ਅਸੀਂ ਨਹੀਂ ਚਾਹੁੰਦੇ ਕਿਸੇ ਦਾ ਇੰਨਾ ਵੱਡਾ ਚਲਾਨ ਕਰੀਏ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਆਪਣੀ ਕਮਾਈ ਕਰਕੇ ਆਪਣੇ ਘਰ ਨੂੰ ਜਾਓ, ਪਰ ਲੋਕਾਂ ਨੂੰ ਰੋਡ ਤੇ ਜਿਹੜਾ ਚੱਲਣ ਦਿਓ ਸਹੀ ਤਰੀਕੇ ਨਾਲ। ਮੈਂ ਉਸ ਵਾਸਤੇ ਅਨਾਉਂਸਮੈਂਟ ਕਰ ਰਿਹਾ ਵੀ ਕਿਰਪਾ ਕਰਕੇ ਪੁਲ ਦੇ ਥੱਲੇ ਆਪਣਾ, ਜੇ ਬਰਸਾਤ ਵੀ ਹੋ ਰਹੀ ਹੈ, ਕੋਈ ਹੋਰ ਜਗ੍ਹਾ ਭਾਲੋ, ਵੀ ਪੁਲ ਦੇ ਥੱਲੇ ਆਪਣੀ ਵਹੀਕਲ ਨਾ ਲਾਓ। ਲੋਕ ਬਰਸਾਤ ਤੋਂ ਥੱਲੇ ਖੜ੍ਹ ਵੀ ਜਾਂਦੇ ਆ ਪੁਲ ਦੇ, ਜਿਹੜੀ ਕਿ ਆਮ ਹੋਰ ਵਹੀਕਲ ਚੱਲ ਰਹੇ ਆ ਜਾਂ ਕੋਈ ਐਂਬੂਲੈਂਸ ਆ, ਉਹਨਾਂ ਨੂੰ ਤਕਲੀਫ ਆਉਂਦੀ ਆ। ਪਰ ਜਿਹੜੇ ਆਉਣ ਵਾਲੀ ਕੋਈ ਐਂਬੂਲੈਂਸ ਜਾਂ ਕੋਈ ਵੀਆਈਪੀ ਜਾਂ ਕੋਈ ਹੋਰ ਟ੍ਰੈਫਿਕ ਸਮੱਸਿਆ, ਉਹ ਫਸੇ ਨਾ ਰੋਡ ਤੇ। ਰੋਡ ਜਿਹੜੀ ਟ੍ਰੈਫਿਕ ਨਾਰਮਲ ਰੱਖੋ, ਇਹਨਾਂ ਨੂੰ ਤਰਤੀਬ ਨਾਲ ਚਲਾਓ। ਤੁਸੀਂ ਦੇਖਿਆ ਹੋਣਾ, ਹੁਣ ਮੈਂ ਆਟੋ ਵਾਲਿਆਂ ਨਾਲ ਮੀਟਿੰਗ ਕਰਕੇ ਆਇਆ ਸੀ, ਤੁਸੀਂ ਲੰਘ ਰਹੇ ਸੀ, ਮੈਂ ਤੁਹਾਨੂੰ ਦੇਖਿਆ ਸੀ। ਔਰ ਤੁਸੀਂ ਵੀ ਇਸ ਚੀਜ਼ ਤੇ ਰਹਿੰਦੇ ਹੋ, ਤੁਹਾਡੇ ਮਾਧਿਅਮ ਰਾਹੀਂ ਇਹੀ ਗੱਲ ਕਹਿਣੀ ਚਾਹੁੰਦੇ ਅਸੀਂ ਕਿ ਵੀਰ, ਟ੍ਰੈਫਿਕ ਦੇ ਰੂਲਾਂ ਨੂੰ ਫੋਲੋ ਕਰੋ।
ਮੀਟਿੰਗਾਂ ਕਰਦੇ ਰਹਿੰਦੇ ਆ। ਸਾਡਾ ਤੇ ਫਰਜ਼ ਹੈ ਜੀ, ਸਾਡੀ ਡਿਊਟੀ ਹੈ, ਫਰਜ਼ ਹੈ। ਇਹ ਆਪਣਾ ਫਰਜ਼ ਨਿਭਾਉਂਦੇ ਹੋਏ ਵੀ ਪਬਲਿਕ ਨੂੰ ਕੋਈ ਵੀ ਤਰੀਕੇ ਦੀ ਕੋਈ ਵੀ ਸਮੱਸਿਆ ਨਾ ਆਵੇ।
ਸਾਡੇ ਟੀਮ ਦੇ ਵਰਕ ਆ ਮੈਡਮ ਸੁਨੀਤਾ ਜੀ, ਬਹੁਤ ਨਰਮ ਸੁਭਾਅ ਦੇ, ਬਹੁਤ ਅੱਛੇ ਇਨਸਾਨ ਆ। ਉਹਨਾਂ ਦੀ ਗਾਈਡੈਂਸ ਸਾਡੇ ਨਾਲ ਹਰ ਵੇਲੇ ਰਹਿੰਦੀ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਬਹੁਤ ਕੁਝ ਦੱਸਦੇ ਆ। ਬਹੁਤ ਵੀਰ ਆ ਤੁਹਾਡੇ ਚੈਨਲ ਵਾਲੇ ਜਿਹੜੇ ਸਾਡੇ ਨਾਲ ਚੱਲਦੇ ਆ, ਸਾਨੂੰ ਲੋਕਾਂ ਤੱਕ ਇਹ ਆਵਾਜ਼ ਪਹੁੰਚਾਉਂਦੇ ਆ, ਆਟੋ ਵਾਲਿਆਂ ਤੱਕ ਆਵਾਜ਼ ਪਹੁੰਚਾਉਂਦੇ ਆ ਕਿ ਦੇਖੋ ਭਾਈ, ਪੁਲਿਸ ਤੁਹਾਡੀ ਆ, ਕਿਰਪਾ ਕਰਕੇ ਲੋਕਾਂ ਨੂੰ ਰੋਡ ਤੋਂ ਲੰਘਣ ਦਿਓ।
ਸਖਤੀ ਜ਼ਰੂਰ ਕਰਾਂਗੇ ਜੀ। ਸਾਡਾ ਕੰਮ ਹੈ ਪਹਿਲਾਂ ਸਮਝਾਉਣਾ, ਨਹੀਂ ਸਮਝਦੇ ਫਿਰ ਸਖਤੀ ਕਰਾਂਗੇ, ਉਹਨਾਂ ਦੇ ਚਲਾਨ ਕਰਾਂਗੇ। ਜਿਨ੍ਹਾਂ ਕੋਲ ਲਾਇਸੈਂਸ ਨਹੀਂ, ਉਹਨਾਂ ਦੇ ਵਹੀਕਲ ਵੀ ਬੰਦ।
Ludhiana Live ਦੇ ਲੱਖਾਂ ਲੱਖਾਂ ਦਰਸ਼ਕ ਜਦੋਂ ਸਿਰਫ ਸਾਡੀ ਵੀਡੀਓਜ਼ ਜਾਂ ਖਬਰਾਂ ਨਹੀਂ ਦੇਖਦੇ, ਬਲਕਿ ਉਹਨਾਂ ਖਬਰਾਂ ਦੀ ਆਵਾਜ਼ ਵੀ ਬਣਦੇ ਨੇ, ਮੁੱਦੇ ਚੱਕਦੇ ਨੇ, ਤਾਂ ਉਹ ਖਬਰਾਂ ਅਸੀਂ ਪ੍ਰਮੁੱਖਤਾ ਨਾਲ ਦਿਖਾਉਂਦੇ ਆ, ਤਾਂ ਉਹਨਾਂ ਦਾ ਹੱਲ ਹੁੰਦਾ ਵੀ ਦਿਖਾਈ ਦਿੰਦਾ ਹੈਗਾ। ਅੱਜ ਤੁਹਾਡੀਆਂ ਇਹਨਾਂ ਚੱਕੇ ਹੋਏ ਮੁੱਦਿਆਂ ਦੇ ਉੱਤੇ ਅਸਰ ਹੋਇਆ ਹੈ ਔਰ ਬਾਰ-ਬਾਰ ਸਾਨੂੰ ਕਮੈਂਟਾਂ ਦੇ ਵਿੱਚ ਲੋਕ ਜਿਹੜੀ ਗੱਲ ਦੱਸਦੇ ਸੀਗੇ, ਅਸੀਂ ਵੀ ਬਾਰ-ਬਾਰ ਦਿਖਾ ਰਹੇ ਸੀ ਕਿ ਸਮਰਾਲਾ ਚੌਂਕ ਦੇ ਵਿੱਚ ਬੇਤਰਤੀਬ ਬੱਸਾਂ ਅਤੇ ਬਾਰ-ਬਾਰ ਹਰ ਜਗ੍ਹਾ ਤੇ ਖੜੇ ਆਟੋ ਟ੍ਰੈਫਿਕ ਦੇ ਵਿੱਚ ਵਾਧਾ ਬਣਦੇ ਨੇ, ਟ੍ਰੈਫਿਕ ਨੂੰ ਰੋਕ ਲੈਂਦੇ ਨੇ ਔਰ ਇਸੀ ਕਾਰਨ ਲੰਬੇ ਲੰਬੇ ਜਾਮ ਲੱਗਦੇ ਨੇ। ਪਰ ਅੱਜ ਆਲਾ ਅਧਿਕਾਰੀਆਂ ਦੀ ਨਜ਼ਰ ਦੇ ਵਿੱਚ ਲਿਆਉਣ ਤੋਂ ਬਾਅਦ ਸਮਰਾਲਾ ਚੌਂਕ ਦੀ ਤਸਵੀਰ ਬਦਲਦੀ ਹੋਈ ਦਿਖਾਈ ਦਿੱਤੀ ਹੈ। ਜਿੱਤ ਹੈ Ludhiana Live ਦੇ ਲੱਖਾਂ ਲੱਖਾਂ ਦਰਸ਼ਕਾਂ ਦੀ। ਤੁਸੀਂ ਇਦਾਂ ਹੀ ਮੁੱਦੇ ਚੱਕਦੇ ਰਹੋ, ਅਸੀਂ ਤੁਹਾਡੀ ਆਵਾਜ਼ ਬਣ ਕੇ ਹੱਲ ਕਰਦੇ ਰਹਾਂਗੇ। ਤਸਵੀਰ ਤੁਹਾਡੇ ਸਾਹਮਣੇ Ludhiana Live ਦਿਖਾ ਰਿਹਾ ਹੈ ਕਿ ਕਿਸ ਤਰ੍ਹਾਂ ਅੱਜ ਸਮਰਾਲਾ ਚੌਂਕ ਦੇ ਵਿੱਚ ਜਿੱਥੇ ਨਫਰੀ ਵੀ ਵਧੀ ਹੋਈ ਦਿਖਾਈ ਦੇ ਰਹੀ ਹੈ, ਬੱਸਾਂ ਵਾਲਿਆਂ ਨੂੰ ਟ- ਔਰ ਆਟੋ ਵਾਲਿਆਂ ਨੂੰ ਰੋਕ ਰੋਕ ਕੇ ਜਿਹੜਾ ਸਮਝਾਇਆ ਜਾ ਰਿਹਾ ਹੈ ਔਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਬੱਸਾਂ ਅਤੇ ਆਟੋ ਜਿਹੜੇ ਨੇ ਸਾਈਡ ਤੇ ਲਗਾਏ ਜਾਣ, ਤਰਤੀਬ ਨਾਲ ਲਗਾਏ ਜਾਣ ਔਰ ਕਿਸੇ ਵੀ ਤਰ੍ਹਾਂ ਨਾਲ ਰੁਕਾਵਟ ਜਿਹੜੀ ਹੈ ਉਹ ਟ੍ਰੈਫਿਕ ਦੇ ਵਿੱਚ ਨਾ ਬਣੀ ਜਾਵੇ। ਸਮਰਾਲਾ ਚੌਕ ਦੇ ਵਿੱਚ ਸਭ ਤੋਂ ਵੱਧ ਲੋਕਾਂ ਨੂੰ ਇਹੀ ਦਿੱਕਤ ਆਉਂਦੀ ਸੀ ਕਿ ਟ੍ਰੈਫਿਕ ਦੇ ਵਿੱਚ ਆਟੋ ਵਾਲੇ ਅਤੇ ਬੱਸਾਂ ਵਾਲੇ ਰੁਕਾਵਟ ਬਣਦੇ ਨੇ। ਇੱਥੇ ਅਵਤਾਰ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਜੋ ਅਨਾਉਂਸਮੈਂਟ ਕਰਦੇ ਦਿਖਾਈ ਦੇ ਰਹੇ ਨੇ ਔਰ ਇਹਨਾਂ ਦੇ ਚਾਰੋਂ ਪਾਸੇ ਆਪਣੀ ਗੱਡੀ ਘੁਮਾ ਕੇ ਅਨਾਉਂਸਮੈਂਟ ਕੀਤੀ ਹੈ ਔਰ ਬੱਸਾਂ ਔਰ ਆਟੋ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਹੈ। ਸਰ, ਅੱਜ ਸਖਤ ਰੂਪ ਦਿਖ ਰਿਹਾ ਹੈਗਾ ਟ੍ਰੈਫਿਕ ਪੁਲਿਸ ਦਾ।
ਦੇਖੋ ਜੀ, ਸਖਤ ਨਹੀਂ, ਨਰਮ ਵਤੀਰਾ ਸਾਡਾ। ਪਬਲਿਕ ਸਾਡੀ ਆ, ਪਬਲਿਕ ਨੂੰ ਅਵੇਅਰ ਕਰਨਾ ਸਾਡਾ ਇੱਕ ਫਰਜ਼ ਹੈ। ਕਿਉਂ ਬਰਸਾਤ ਹੋ ਰਹੀ ਸੀ, ਲੋਕ ਬਰਸਾਤ ਤੋਂ ਥੱਲੇ ਖੜ੍ਹ ਵੀ ਜਾਂਦੇ ਆ ਪੁਲ ਦੇ, ਜਿਹੜੀ ਕਿ ਆਮ ਹੋਰ ਵਹੀਕਲ ਚੱਲ ਰਹੇ ਆ ਜਾਂ ਕੋਈ ਐਂਬੂਲੈਂਸ ਆ, ਉਹਨਾਂ ਨੂੰ ਤਕਲੀਫ ਆਉਂਦੀ ਆ। ਜਿਹੜਾ ਰੋਡ ਆ ਉਹ ਹਮੇਸ਼ਾ ਹੀ ਕਲੀਅਰ ਹੋਣਾ ਚਾਹੀਦਾ। ਮੈਂ ਉਸ ਵਾਸਤੇ ਅਨਾਉਂਸਮੈਂਟ ਕਰ ਰਿਹਾ ਵੀ ਕਿਰਪਾ ਕਰਕੇ ਪੁਲ ਦੇ ਥੱਲੇ ਆਪਣਾ, ਜੇ ਬਰਸਾਤ ਵੀ ਹੋ ਰਹੀ ਹੈ, ਕੋਈ ਹੋਰ ਜਗ੍ਹਾ ਭਾਲੋ, ਵੀ ਪੁਲ ਦੇ ਥੱਲੇ ਆਪਣੇ ਵਹੀਕਲ ਨਾ ਲਾਓ ਜੀ।
ਅੱਛਾ ਸਰ, ਇੱਥੇ ਲੋਕ ਸਾਨੂੰ ਬਾਰ-ਬਾਰ ਜਿਹੜੇ ਆ ਕਮੈਂਟਾਂ 'ਚ ਵੀ ਸ਼ਿਕਾਇਤ ਕਰਦੇ ਆ ਵੀ ਆਟੋ ਵਾਲੇ ਬੇਤਰਤੀਬ ਖੜ ਜਾਂਦੇ ਆ, ਬੱਸਾਂ ਵਾਲੇ ਟ੍ਰੈਫਿਕ 'ਚ ਰੁਕਾਵਟ ਪਾ ਦਿੰਦੇ ਆ, ਜਿੱਥੇ ਦੇਖਦੇ ਆ ਉੱਥੇ ਹੀ ਲਾ ਦਿੰਦੇ ਆ। ਅੱਜ ਤੁਸੀਂ ਬੱਸਾਂ ਵਾਲਿਆਂ ਨੂੰ ਵੀ ਸਮਝਾਉਂਦੇ ਹੋਏ ਨਜ਼ਰ ਆਏ।
ਸਰ, ਅਸੀਂ ਬੱਸਾਂ ਦੇ ਨਾਲ ਜਿੱਥੇ ਚਲਾਨ ਦੀ ਡੋਜ਼ ਪੈਂਦੀ ਆ, ਚਲਾਨ ਵੀ ਦਿੰਦੇ ਆ, ਔਰ ਜਿਹੜਾ ਆਟੋ ਵਾਲਾ ਅਸੀਂ ਕਹਿੰਦੇ ਗਰੀਬ ਆਦਮੀ ਆ, ਸਾਡੇ ਤੋਂ ਨੁਕਸਾਨ ਨਾ ਕਰਾਓ, ਵੀ ਆਪਣਾ ਤਰਤੀਬ ਨਾਲ ਸਵਾਰੀ ਨੂੰ ਲੈ ਕੇ ਚਲੇ ਜਾਓ, ਕਿਰਪਾ ਕਰਕੇ ਆਪਣੀ ਮੰਜ਼ਿਲ ਵੱਲ ਵਧਦੇ ਰਹੋ। ਕਿਉਂ ਤੁਸੀਂ ਸਾਡੇ ਹੀ ਭੈਣ ਭਾਈ ਹੋ, ਪਰ ਜਿਹੜੇ ਆਉਣ ਵਾਲੀ ਕੋਈ ਐਂਬੂਲੈਂਸ ਜਾਂ ਕੋਈ ਵੀਆਈਪੀ ਜਾਂ ਕੋਈ ਹੋਰ ਟ੍ਰੈਫਿਕ ਸਮੱਸਿਆ, ਉਹ ਫਸੇ ਨਾ ਰੋਡ ਤੇ। ਰੋਡ ਜਿਹੜੀ ਟ੍ਰੈਫਿਕ ਨਾਰਮਲ ਰੱਖੋ, ਇਹਨਾਂ ਨੂੰ ਤਰਤੀਬ ਨਾਲ ਚਲਾਓ। ਤੁਸੀਂ ਦੇਖਿਆ ਹੋਣਾ, ਹੁਣ ਮੈਂ ਆਟੋ ਵਾਲਿਆਂ ਨਾਲ ਮੀਟਿੰਗ ਕਰਕੇ ਆਇਆ ਸੀ, ਤੁਸੀਂ ਲੰਘ ਰਹੇ ਸੀ, ਮੈਂ ਤੁਹਾਨੂੰ ਦੇਖਿਆ ਸੀ, ਔਰ ਤੁਸੀਂ ਵੀ ਇਸ ਚੀਜ਼ ਤੇ ਰਹਿੰਦੇ ਹੋ। ਤੁਹਾਡੇ ਮਾਧਿਅਮ ਰਾਹੀਂ ਇਹੀ ਗੱਲ ਕਹਿਣੀ ਚਾਹੁੰਦੇ ਅਸੀਂ ਕਿ ਵੀਰ, ਟ੍ਰੈਫਿਕ ਦੇ ਰੂਲਾਂ ਨੂੰ ਫੋਲੋ ਕਰੋ ਔਰ ਨਾ ਹੀ ਟ੍ਰੈਫਿਕ ਜਾਮ ਲੱਗਣ ਦਿਓ। ਅਸੀਂ ਤੁਹਾਡੀ ਸੇਵਾ 'ਚ ਹਰ ਵੇਲੇ ਹਾਜ਼ਰ ਹਾਂ। ਸਾਡੇ ਅਫਸਰ ਸਾਹਿਬਾਨ ਬਿਲਕੁਲ ਤਤਪਰ ਰਹਿੰਦੇ ਆ। ਹਰ ਜੀਓ ਗਜ਼ਟਿਡ ਅਫਸਰ ਸਾਡੇ ਰੋਡ ਤੇ ਇਸ ਵੇਲੇ ਵੀ ਕੋਈ ਲੋਕਾਂ ਨੂੰ ਸਮੱਸਿਆ ਨਾ ਆ ਸਕੇ। ਅਸੀਂ ਤੁਹਾਡੇ ਵਾਸਤੇ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ। ਅਸੀਂ ਇਹੀ ਆਸ ਕਰਦੇ ਹਾਂ ਵੀ ਤੁਸੀਂ ਜਿਹੜਾ ਚੌਂਕਾਂ 'ਚ ਆਟੋ ਭਰਦੇ ਹੋ, ਰੋਟੀ ਖਾਂਦੇ ਹੋ, ਗਰੀਬ ਆਦਮੀ, ਕਿਰਪਾ ਕਰਕੇ ਰੋਡ ਛੱਡ ਕੇ ਖੜੋ। ਬੱਸਾਂ ਵਾਲਿਆਂ ਨੂੰ ਵੀ ਬੇਨਤੀ ਕਰਕੇ ਆਏ ਔਰ ਦੋ ਤਿੰਨ ਬੱਸਾਂ ਦੇ ਸਵੇਰੇ ਚਲਾਨ ਵੀ ਕੀਤੇ, ਇਸੇ ਕਰਕੇ ਕਰੀਦੇ ਆ, ਜਿਹੜੇ ਨਹੀਂ ਸੁਧਰਦੇ ਉਹਨਾਂ ਦੇ ਚਲਾਨ ਕਰ ਦਈਦੇ ਆ।
ਅੱਛਾ ਅ, ਅਵਤਾਰ ਸਿੰਘ ਜੀ, ਤੁਸੀਂ ਅੱਜ ਮੀਟਿੰਗ ਕੀਤੀ ਹੈ, ਮੀਟਿੰਗ ਦੇ ਵਿੱਚ ਹੁਣ ਆਟੋ ਵਾਲੇ ਸਮਝੇ ਕਿ ਨਹੀਂ, ਅਸੀਂ ਰੁਕਾਵਟ ਨਹੀਂ ਬਣਾਂਗੇ?
ਦੇਖੋ ਜੀ, ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਦੱਸਣੀ ਚਾਹੁੰਦਾ ਵੀ ਆਟੋ ਵਾਲੇ ਵੀ ਸਾਡੇ ਆਪਣੇ ਆ, ਅਸੀਂ ਉਹਨਾਂ ਨੂੰ ਮੀਟਿੰਗਾਂ ਕਰਦੇ ਰਹਿੰਦੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਬਹੁਤ ਕੁਝ ਦੱਸਦੇ ਆ। ਬਹੁਤ ਵੀਰ ਆ ਤੁਹਾਡੇ ਚੈਨਲ ਵਾਲੇ ਜਿਹੜੇ ਸਾਡੇ ਨਾਲ ਚੱਲਦੇ ਆ, ਸਾਨੂੰ ਲੋਕਾਂ ਤੱਕ ਆਵਾਜ਼ ਪਹੁੰਚਾਉਂਦੇ ਆ, ਆਟੋ ਵਾਲਿਆਂ ਤੱਕ ਆਵਾਜ਼ ਪਹੁੰਚਾਉਂਦੇ ਆ ਵੀ ਦੇਖੋ ਭਾਈ, ਪੁਲਿਸ ਤੁਹਾਡੀ ਆ, ਕਿਰਪਾ ਕਰਕੇ ਲੋਕਾਂ ਨੂੰ ਰੋਡ ਤੋਂ ਲੰਘਣ ਦਿਓ। ਤੁਹਾਡੇ ਤੇ ਕਈਆਂ ਕੋਲ ਤਾਂ ਲਾਇਸੈਂਸ ਵੀ ਹੈ ਨਹੀਂ, ਜਦੋਂ ਚਲਾਨ ਪੈਂਦਾ ਛੇ ਹਜ਼ਾਰ ਦਾ ਪੈ ਜਾਂਦਾ ਰੋਂਗ ਪਾਰਕਿੰਗ ਪਾ ਕੇ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਇੰਨਾ ਵੱਡਾ ਚਲਾਨ ਕਰੀਏ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਆਪਣੀ ਕਮਾਈ ਕਰਕੇ ਆਪਣੇ ਘਰ ਨੂੰ ਜਾਓ, ਪਰ ਲੋਕਾਂ ਨੂੰ ਰੋਡ ਤੇ ਜਿਹੜਾ ਚੱਲਣ ਦਿਓ ਸਹੀ ਤਰੀਕੇ ਨਾਲ, ਔਰ ਤੁਸੀਂ ਝੁੰਡ ਬਣਾ ਕੇ ਨਾ ਖੜੋ। ਕਿਰਪਾ ਕਰਕੇ ਆਪਣੇ ਜਿਹੜੇ ਆਟੋ ਆ ਉਹ ਸਾਈਡ ਤੇ ਲਾਓ। ਮੈਂ ਤੁਹਾਡੇ ਤੋਂ ਵੀ ਇਹ ਗੁਜ਼ਾਰਿਸ਼ ਕਰ ਰਿਹਾ ਵੀ ਤੁਸੀਂ ਇਹ ਕੁਝ ਕਹੋਗੇ। ਧੰਨਵਾਦ ਤੁਹਾਡਾ।
ਜੀ, ਧੰਨਵਾਦ ਬਲਵਿੰਦਰ ਸਿੰਘ ਜੀ। ਸਾਡੇ ਨਾਲ ਬਲਵਿੰਦਰ ਸਿੰਘ ਜੀ ਨੇ। ਔਰ ਸਭ ਤੋਂ ਬੜੀ ਗੱਲ, ਇੱਕ ਵਾਰ ਮੈਂ ਦੀਪਕ ਜੀ ਨੂੰ ਕਹੂੰਗਾ ਜਰਾ ਚੰਡੀਗੜ੍ਹ ਰੋਡ ਵਾਲਾ ਹਿੱਸਾ ਦਿਖਾਇਆ ਜਾਵੇ ਕਿ ਟ੍ਰੈਫਿਕ ਪੁਲਿਸ ਕਿੱਦਾਂ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਉਂਦੀ ਹੈ, ਤਾਂ ਜਾ ਕੇ ਤੁਹਾਨੂੰ ਇੱਦਾਂ ਕਲੀਨ ਔਰ ਚੱਲਦੀ ਹੋਈ ਟ੍ਰੈਫਿਕ ਮਿਲਦੀ ਹੈ। ਔਰ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਇਕੱਲੇ ਟ੍ਰੈਫਿਕ ਮੁਲਾਜ਼ਮਾਂ ਦੇ ਉੱਤੇ ਡਿਪੈਂਡੈਂਟ ਨਾ ਰਹਿ ਕੇ ਅੱਜ ਜਿੱਦਾਂ ਜਿਹੜੀ ਹੈਗੀ ਹੈ ਸਮੂਥ ਚੱਲਦੀ, ਕਿਤੇ ਵੀ ਤੁਹਾਨੂੰ ਰਸ਼ ਦਿਖਾਈ ਨਹੀਂ ਦੇਗਾ ਸੜਕਾਂ ਦੇ ਉੱਤੇ, ਬਿਲਕੁਲ ਸਮੂਥ ਟ੍ਰੈਫਿਕ, ਕਿਤੇ ਵੀ ਰਸ਼ ਨਹੀਂ ਦਿਖਾਈ ਦਿੱਤਾ। ਅਵਤਾਰ ਸਿੰਘ ਜੀ ਇੰਚਾਰਜ ਅਨਾਉਂਸਮੈਂਟ ਅੱਜ ਕਰਦੇ ਨਜ਼ਰ ਆਏ। ਹਾਲਾਂਕਿ ਟ੍ਰੈਫਿਕ ਪੁਲਿਸ ਚਾਹੁੰਦੀ ਹੈ ਨਰਮੀ ਨਾਲ ਕੰਮ ਹੋ ਜਾਵੇ, ਪਰ ਲੋਕ ਸਮਝਦੇ ਹੈ।
ਹਾਂ, ਸਮਝਦੇ ਆ ਜੀ, ਲੋਕਾਂ ਨੂੰ ਅਸੀਂ ਅਵੇਅਰ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ। ਸਾਡੇ ਜ਼ੋਨ ਚਾਰ ਸਾਹਿਬ ਅਵਤਾ- ਅਵਤਾਰ ਸਿੰਘ ਜੀ ਚੌਂਕ 'ਚ ਚੌਂਕ 'ਚ ਹੀ ਰਹਿੰਦੇ ਨੇ, ਗੇੜਾ ਗੂੜਾ ਮਾਰਦੇ ਰਹਿੰਦੇ ਨੇ ਜੀ, ਮੀਟਿੰਗਾਂ ਕਰਦੇ ਰਹਿੰਦੇ ਆ। ਸਾਡਾ ਤੇ ਫਰਜ਼ ਹੈ ਜੀ, ਸਾਡੀ ਡਿਊਟੀ ਹੈ, ਫਰਜ਼ ਹੈ, ਅਸੀਂ ਆਪਣਾ ਫਰਜ਼ ਨਿਭਾਉਂਦੇ ਹੋਏ ਵੀ ਪਬਲਿਕ ਨੂੰ ਕੋਈ ਵੀ ਤਰੀਕੇ ਦੀ ਕੋਈ ਵੀ ਸਮੱਸਿਆ ਨਾ ਆਵੇ, ਵੀ ਟ੍ਰੈਫਿਕ ਰੈਗੂਲੇਟ ਚੱਲਦੀ ਰਹੇ।
ਅੱਛਾ ਬਲਵਿੰਦਰ ਸਿੰਘ ਜੀ, ਇੱਕ ਚੀਜ਼ ਹੋਰ ਹੈਗੀ ਹੈ ਕਿ ਆਟੋ ਵਾਲੇ ਜਿਹੜੀ ਦਿੱਕਤ ਬਣਦੇ ਸੀ, ਅੱਜ ਮੀਟਿੰਗ ਹੋਈ, ਸਰ ਨੇ ਮੀਟਿੰਗ ਕੀਤੀ, ਉਹਨਾਂ ਨੂੰ ਪਹਿਲਾਂ ਨਰਮੀ ਨਾਲ ਹਨਾ ਆਪਾਂ ਸਮਝਾਤਾ, ਅਗਰ ਫਿਰ ਵੀ ਕਰਦੇ ਆ ਤਾਂ ਥੋੜੀ ਜਿਹੀ ਸਖਤੀ ਦੀ ਲੋੜ ਪਏਗੀ।
ਹਾਂ, ਸਖਤੀ ਜ਼ਰੂਰ ਕਰਾਂਗੇ ਜੀ। ਸਾਡਾ ਕੰਮ ਹੈ ਪਹਿਲਾਂ ਸਮਝਾਉਣਾ, ਨਹੀਂ ਸਮਝਦੇ ਫਿਰ ਸਖਤੀ ਕਰਾਂਗੇ, ਉਹਨਾਂ ਦੇ ਚਲਾਨ ਕਰਾਂਗੇ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਉਹਨਾਂ ਦੇ ਵਹੀਕਲ ਵੀ ਬੰਦ ਕਰਾਂਗੇ।
ਸਾ ਅਸਲ ਵਿੱਚ ਇਹ ਨਾ ਜਦੋਂ ਕੋਈ ਵੀ ਟੀਮ ਵਰਕ ਕਰਦੀ ਹੈ, ਸਾਡੇ ਟੀਮ ਦਾ ਵਰਕ ਆ ਮੈਡਮ ਸੁਨੀਤਾ ਜੀ ਬਹੁਤ ਨਰਮ ਸੁਭਾਅ ਦੇ, ਬਹੁਤ ਅੱਛੇ ਇਨਸਾਨ ਆ। ਉਹਨਾਂ ਦੀ ਗਾਈਡੈਂਸ ਸਾਡੇ ਨਾਲ ਹਰ ਵੇਲੇ ਰਹਿੰਦੀ ਆ, ਕਿਉਂਕਿ ਸਾਨੂੰ ਇਹ ਹੁੰਦਾ ਵੀ ਉਹਨਾਂ ਦੀ ਟੌਰ ਹੀ ਰਵੇ। ਸਾਡਾ ਜ਼ੋਨ ਚਾਰਜ, ਅਸੀਂ ਜ਼ੋਨ ਚਾਰਜ ਆ, ਚਾਹੇ ਸਾਡੇ ਮੈਡਮ ਆ, ਸਾਨੂੰ ਇੱਕ ਰੁਤਬਾ ਚਾਹੀਦਾ ਵੀ ਸਾਡਾ ਉਹਨਾਂ ਦੇ ਨਾਲ ਹੀ ਟੌਰ ਆ, ਸਾਡੇ ਅਫਸਰਾਂ ਸਾਹਿਬਾਨਾਂ ਨਾਲ ਸਾਡਾ ਟੌਰ ਆ। ਜੇਕਰ ਪਬਲਿਕ ਸਾਡੀ ਸੌਖੀ ਲੰਘਦੀ ਆ, ਪਬਲਿਕ ਨਾਲ ਸਾਡਾ ਟੌਰ ਆ, ਪਬਲਿਕ ਸਾਡੀ ਆ।
ਬਿਲਕੁਲ ਮੋਟੀਵੇਸ਼ਨ ਮਿਲਦੀ ਹੈ ਸਰ। ਔਰ ਅੱਜ ਦੋਨੋਂ ਹੀ ਅਫਸਰ ਸਾਹਿਬਾਨ ਬੜੇ ਖੁਸ਼ ਨਜ਼ਰ ਆ ਰਹੇ ਨੇ। ਕਾਰਨ ਇਹ ਹੈ ਕਿ ਜਦੋਂ ਅਫਸਰ ਦੀ ਮੋਟੀਵੇਸ਼ਨ ਮਿਲ ਜਾਵੇ, ਉਹਨਾਂ ਦਾ ਸਾਥ, ਉਹਨਾਂ ਦਾ ਸਹਿਯੋਗ ਮਿਲ ਜਾਵੇ, ਤਾਂ ਅਫਸਰਾਂ ਨੂੰ ਵੀ ਕੌਨਫੀਡੈਂਸ ਆ ਜਾਂਦਾ ਹੈਗਾ। ਔਰ ਅੱਜ ਦੀਆਂ ਤਸਵੀਰਾਂ ਕੁਝ ਹੋਰ ਹੀ ਨੇ। ਇਹਨੂੰ ਤੁਸੀਂ Ludhiana Live ਦੇ ਦਰਸ਼ਕਾਂ ਦੀ ਜਿੱਤ ਕਹਿ ਲਓ ਜਾਂ ਫਿਰ ਪ੍ਰਮੁੱਖਤਾ ਨਾਲ ਦਿਖਾਈਆਂ ਹੋਈਆਂ ਖਬਰਾਂ ਦੀ। ਇੱਥੇ ਲਗਾਤਾਰ ਅਨਾਉਂਸਮੈਂਟ ਹੋ ਰਹੀ ਹੈ ਔਰ ਹਰ ਚੌਂਕ ਦੇ ਉੱਤੇ ਤੁਹਾਨੂੰ ਇੱਥੇ ਨਫਰੀ ਦਿਖਾਈ ਦੇਗੀ। ਅੱਜ ਸਮਰਾਲਾ ਚੌਂਕ ਦੇ ਵਿੱਚ ਨਫਰੀ ਵਧੀ ਹੋਈ ਵੀ ਦਿਖਾਈ ਦੇ ਰਹੀ ਹੈ, ਜਿੱਥੇ ਲੇਡੀ ਪੁਲਿਸ ਵੀ ਤੈਨਾਤ ਕਰ ਦਿੱਤੀ ਗਈ ਹੈ ਔਰ ਨਾਲ ਹੀ ਬੱਸਾਂ ਔਰ ਆਟੋ ਵਾਲਿਆਂ ਨੂੰ ਸਖਤ ਹਦਾਇਤਾਂ ਨੇ ਕਿ ਕਿਸੇ ਵੀ ਪਾਸੇ ਜਾਂਦੀ ਹੋਈ ਰੋਡ ਨੂੰ ਤੁਸੀਂ ਬਲੌਕ ਨਹੀਂ ਕਰਨਾ। ਔਰ ਜਿਸ ਰੋਡ ਤੋਂ ਵਹੀਕਲ ਨਹੀਂ ਸੀ ਲੰਘਦੇ, ਅੱਜ ਉੱਥੇ ਪੈਦਲ ਚੱਲਦੇ ਹੋਏ ਲੋਕ ਦਿਖਾਈ ਦੇ ਰਹੇ ਨੇ। ਔਰ ਇਸੀ ਕਾਰਨ ਅੱਜ ਅਨਾਉਂਸਮੈਂਟ ਜਿਹੜੀ ਹੈ ਕੀਤੀ ਗਈ ਹੈ ਕਿ ਪਹਿਲਾਂ ਇੱਕ ਵਾਰ ਪਿਆਰ ਨਾਲ ਸਮਝਾਇਆ ਜਾ ਰਿਹਾ ਹੈ, ਅਗਰ ਮੰਨ ਲੈਂਦੇ ਨੇ, ਬੱਸਾਂ ਵਾਲਿਆਂ ਨੂੰ ਵੀ ਕਿਹਾ ਗਿਆ ਔਰ ਆਟੋ ਵਾਲਿਆਂ ਨੂੰ ਵੀ ਕਿ ਅਗਰ ਤੁਸੀਂ ਸੜਕਾਂ ਤੇ ਬੱਸਾਂ ਖੜਾਓਗੇ ਜਾਂ ਆਟੋ ਖੜਾਓਗੇ ਤਾਂ ਤੁਹਾਨੂੰ ਮੋਟਾ ਚਲਾਨ ਭੁਗਤਣਾ ਪਵੇਗਾ। ਸਭ ਤੋਂ ਪਹਿਲਾਂ ਤੁਹਾਨੂੰ ਨੈਸ਼ਨਲ ਹਾਈਵੇ ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਵਾਲਾ ਹਿੱਸਾ ਤੁਹਾਨੂੰ ਦਿਖਾਇਆ, ਹੁਣ ਤੁਹਾਨੂੰ ਸ਼ਹਿਰ ਦੇ ਅੰਦਰ ਆਉਣ ਵਾਲਾ ਹਿੱਸਾ ਦਿਖਾਣੇ ਆ। ਇੱਧਰ ਤੁਸੀਂ ਦੇਖੋ ਕਿ ਐਂਬੂਲੈਂਸ ਵੀ ਹੁਣ ਆਰਾਮ ਨਾਲ ਨਿਕਲਦੀ ਹੈ। ਇਹ ਅੰਮ੍ਰਿਤਸਰ ਤੋਂ ਦਿੱਲੀ ਜਾਣ ਵਾਲੀ ਸੜਕ ਹੈ। ਇਸ ਤੋਂ ਪਹਿਲਾਂ ਤੁਹਾਨੂੰ ਜਿਹੜੀ ਸੜਕ ਦਿਖਾਈ ਹੈ, ਉਹ ਦਿੱਲੀ ਤੋਂ ਅੰਮ੍ਰਿਤਸਰ ਜਾਣ ਵਾਲੀ ਸੜਕ ਹੈ। ਇੱਧਰਲੇ ਪਾਸੇ ਚੰਡੀਗੜ੍ਹ ਤੋਂ ਵੀ ਜਿਹੜੀ ਹੈ ਰੋਡ ਜਾਂਦੀ ਹੈ ਔਰ ਉਹ ਵੀ ਰੋਡ ਤੁਹਾਨੂੰ ਖਾਲੀ ਦਿਖਾਈ ਦੇਗੀ। ਔਰ ਅੱਜ ਇੱਧਰਲੇ ਪਾਸੇ ਅੰਮ੍ਰਿਤਸਰ ਜਾਣ ਵਾਲੀ ਰੋਡ ਵੀ ਬਿਲਕੁਲ ਖਾਲੀ ਦਿਖਾਈ ਦੇਗੀ। ਕਾਰਨ ਹੈ ਕਿ ਇੱਧਰ ਹਰ ਪਾਸੇ ਤੁਹਾਨੂੰ ਟ੍ਰੈਫਿਕ ਹਵਲਦਾਰ, ਬਲਕਿ ਟ੍ਰੈਫਿਕ ਮੁਲਾਜ਼ਮ, ਨਾਲ ਉਹਨਾਂ ਦੇ ਜ਼ੋਨ ਇੰਚਾਰਜ ਔਰ ਜਿਹੜੇ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗੀਆਂ ਨੇ, ਸਭ ਤੁਹਾਨੂੰ ਚੌਂਕ ਦੇ ਵਿੱਚ ਖੜੇ ਹੋਏ ਦਿਖਾਈ ਦੇਣਗੇ। ਸਖਤ ਹਿਦਾਇਤਾਂ ਜਿਹੜੇ ਨੇ ਅ, ਅਧਿਕਾਰੀਆਂ ਵੱਲੋਂ, ਉੱਚ ਅਧਿਕਾਰੀਆਂ ਵੱਲੋਂ ਦਿੱਤੀਆਂ ਗਈਆਂ ਸੀਗੀਆਂ। ਔਰ ਆਟੋ ਵਾਲੇ ਤੁਹਾਨੂੰ ਇੱਥੇ ਹੁਣ ਕਿਤੇ ਵੀ, ਉਹ ਰੋਡ ਦੀਪਕ ਜੀ ਦਿਖਾ ਦਿਓ, ਕਿਤੇ ਵੀ ਤੁਹਾਨੂੰ ਆਟੋ ਵਾਲਾ ਹੁਣ ਖੜਦਾ ਹੋਇਆ ਨਜ਼ਰ ਨਹੀਂ ਆਏਗਾ। ਇੱਧਰ ਵੀ ਦਿਖਾ ਦਿਓ, ਇੱਧਰ ਵੀ ਆਟੋ ਵਾਲਾ ਜਾਂ ਬੱਸ ਵਾਲਾ ਤੁਹਾਨੂੰ ਖੜਦਾ ਹੋਇਆ ਨਜ਼ਰ ਨਹੀਂ ਆਏਗਾ। ਕਾਰਨ ਹੈ ਕਿ ਇਸ ਗੱਡੀ ਦੇ ਨਾਲ ਅੱਜ ਚਾਰ ਚੁਫੇਰੇ ਅਨਾਉਂਸਮੈਂਟ ਕੀਤੀ ਗਈ। ਸਾਰੇ ਪਾਸੇ ਅਨਾਉਂਸਮੈਂਟ ਕਰਨ ਤੋਂ ਬਾਅਦ ਆਟੋ ਚਾਲਕਾਂ ਦੇ ਨਾਲ ਮੀਟਿੰਗ ਕੀਤੀ ਗਈ, ਉਹਨਾਂ ਨੂੰ ਬੁਲਾ ਕੇ ਦੱਸਿਆ ਗਿਆ ਕਿ ਇੱਕ ਵਾਰ ਤੁਹਾਨੂੰ ਪਿਆਰ ਨਾਲ ਸਮਝਾ ਦਿੱਤਾ ਗਿਆ, ਆਲਾ ਅਧਿਕਾਰੀਆਂ ਦੇ ਆਦੇਸ਼ ਆ ਚੁੱਕੇ ਹੈ। Ludhiana Live ਦੀ ਖਬਰ ਨਸ਼ਰ ਹੋ ਰਹੀ ਸੀ, ਬਾਰ-ਬਾਰ ਨਸ਼ਰ ਹੋ ਰਹੀ ਸੀ ਔਰ ਤੁਸੀਂ ਕਮੈਂਟਾਂ ਦੇ ਵਿੱਚ ਬਾਰ-ਬਾਰ ਇਸ ਸਮੱਸਿਆ ਵੱਲ ਧਿਆਨ ਦੇ ਰਹੇ ਸੀ। ਅੱਜ ਉਹ ਤੁਹਾਨੂੰ ਸਮੱਸਿਆ ਹੱਲ ਹੁੰਦੀ ਹੋਈ ਦਿਖਾਈ ਦਿੱਤੀ ਹੈ। ਔਰ ਇੱਥੇ ਟ੍ਰੈਫਿਕ ਮੁਲਾਜ਼ਮਾਂ ਨੇ ਆਟੋ ਚਾਲਕਾਂ ਨਾਲ ਮੀਟਿੰਗ ਕਰਕੇ ਕਹਿ ਦਿੱਤਾ ਕਿ ਅਗਰ ਅੱਜ ਨਾ ਸੁਧਰੇ ਤਾਂ ਕੱਲ ਤੋਂ ਤੁਹਾਡੇ ਮੋਟੇ ਚਲਾਨ ਹੋਣੇ ਸ਼ੁਰੂ ਹੋ ਜਾਣਗੇ। ਇਹੀ ਉਹ ਵਹੀਕਲ ਹੈ ਜਿਹਦੇ ਤੇ ਅਨਾਉਂਸਮੈਂਟ ਕਰਦੇ ਹੋਏ ਇੰਚਾਰਜ ਅਵਤਾਰ ਸਿੰਘ ਨਜ਼ਰ ਆਏ। ਲੁਧਿਆਣਾ ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.